ਧਿਆਨ ਨਾਲ ਸੁਣਿਓ। ਆਪਣਾ ਨਾਮ, ਆਪਣੀ ਪਹਿਚਾਨ, ਆਪਣਾ ਘਰ ਬਾਰ, ਆਪਣੀਆਂ ਯਾਦਾਂ, ਆਪਣਾ ਸਾਰਾ ਕੁਝ ਛੱਡ ਕੇ ਭਲਿਆ ਤੇਰੇ ਲੜ ਲੱਗੀ ਐ, ਤੇਰੇ ਤੇ ਭਰੋਸਾ ਕਰਕੇ ਤੇਰੇ ਨਾਲ ਆਈ ਐ। ਤੇ ਜੇ ਤੂੰ ਹੀ ਉਹਦੀ ਰਿਸਪੈਕਟ ਨਹੀਂ ਕਰੇਗਾ, ਜੇ ਤੂੰ ਹੀ ਉਹਦੀ ਕਦਰ ਨਹੀਂ ਕਰੇਗਾ, ਤੇ ਤੇਰੇ ਬਿਨਾਂ ਉਹਦਾ ਹੋਰ ਕੌਣ ਹੈ? ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਤਿਕਾਰ ਕਰਿਆ ਕਰੋ ਮਾਈਆਂ ਦਾ। ਮਾਈਆਂ ਬਿਨਾਂ ਘਰ ਖਾਲੀ ਐ। ਭਾਈ ਜਿੰਨਾ ਮਰਜ਼ੀ ਕਮਾ ਲਵੇ, ਘਰ ਬਣਾਉਣ ਵਾਲੀ ਮਾਈ ਐ। ਮਾਈ ਪਤਾ ਕੈਸੀ ਐ? ਠੀਕ ਐ, ਭਾਈ ਪੈਸੇ ਕਮਾਉਂਦਾ ਐ, ਪਰ ਭਾਈ ਨੂੰ ਤੇ ਬੜੀਆਂ ਛੁੱਟੀਆਂ ਨੇ, ਦੀਵਾਲੀ ਦੀ, ਹੋਲੀ ਦੀ, ਦੁਸਹਿਰੇ ਦੀ, ਹੈਪੀ ਨਿਊ ਈਅਰ ਦੀ, ਮਰਜ਼ੀ ਨਾਲ ਘਰ ਬਹਿ ਜਾਂਦਾ ਭਾਈ ਤਾਂ। ਇਹ ਮਾਈ ਨੂੰ 365 ਦਿਨਾਂ ਵਿੱਚ ਇੱਕ ਵੀ ਛੁੱਟੀ ਨਹੀਂ। ਚਾਹੇ ਬਿਮਾਰ ਐ, ਚਾਹੇ ਮਨ ਨਹੀਂ ਵੀ ਐ, ਤੇ ਵਿਚਾਰੀ ਨੂੰ ਫਿਰ ਵੀ ਸਾਰਾ ਹੀ ਕਰਨਾ ਪੈਂਦਾ। ਸਾਰਿਆਂ ਤੋਂ ਪਹਿਲਾਂ ਉੱਠਣਾ, ਸਾਰਿਆਂ ਦਾ ਖਿਆਲ ਰੱਖਣਾ, ਸਾਰਿਆਂ ਨੂੰ ਖਵਾ ਕੇ, ਸਾਰਿਆਂ ਨੂੰ ਸੁਵਾ ਕੇ ਤੇ ਸਾਰਿਆਂ ਤੋਂ ਬਾਅਦ ਵਿੱਚ ਸੌਣਾ ਤੇ ਸਵੇਰੇ ਫਿਰ ਸਾਰਿਆਂ ਤੋਂ ਪਹਿਲਾਂ ਉੱਠਣਾ। ਪਰ ਹੈ ਨੇ ਅੱਜ ਵੀ ਸਿਆਣੇ ਜਿਹੜੇ ਭਾਗਵਾਨ ਦੀ ਕਦਰ ਕਰਦੇ ਨੇ। ਪਰ ਮੈਂ ਦੇਖੇ ਐਸੇ ਘਰ, ਬਾਹਰ ਤਾਂ ਬੜੇ ਖੁਸ਼ ਹੋ ਕੇ ਗੱਲ ਕਰਨਗੇ ਤੇ ਜਦੋਂ ਘਰ ਆਉਣਗੇ ਨਾ, ਮੂੰਹ ਐ ਬਣਾ ਲੈਣਾ ਜਿਵੇਂ ਪਤਾ ਨਹੀਂ ਕਿੱਡਾ ਕੁ ਨੁਕਸਾਨ ਹੋ ਗਿਆ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ ਜੀ।
ਓ ਪਿਆਰਿਓ, ਮਾਈਆਂ, ਮਾਈਆਂ ਰੱਬ ਰਜਾਈਆਂ, ਗੁਰ ਭਗਤੀ ਲਾਈਆਂ।